ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਵੱਲੋਂ ਪਿੰਡ ਮੋਹਣ ਭੰਡਾਰੀਆਂ ਵਿੱਚ ਆਪਣੀ ਕਮੇਟੀ ਦਾ ਗਠਨ ਕੀਤਾ ਗਿਆ।
ਕਰਕੇ ਸਾਰੀ ਆਗੂ ਲੀਡਰਸ਼ਿਪ ਜਿਹੜੀ ਹੈ ਜਿੰਨੀ ਆ, ਉਹ ਮਤਲਬ ਇਹ ਹੈ ਇਨ ਬਿਨ ਜਿਹੜੀ ਆ ਮੋਰਚੇ ਦੇ ਨਾਲ ਡਟੀ ਆ। ਔਰ ਤੁਹਾਨੂੰ ਪਤਾ ਵੀ ਜਿਹੜੇ ਆ ਰਹੇ ਨੇ, ਮੈਸੇਜ ਵੀ ਆਉਂਦੇ ਆ ਵੀ ਫਲਾਣੇ ਥਾਂ ਤੇ ਭਾਜਪੇ ਦਾ ਕੋਈ ਬੰਦਾ ਆ ਰਿਹਾ, ਪ੍ਰਚਾਰ ਕਰਨ ਵਾਸਤੇ ਆਇਆ। ਉਹਦੇ ਵਾਸਤੇ ਵੀ ਜਥੇਬੰਦੀ ਜਿਹੜੀ ਆ ਉਹ ਬੜੇ ਜ਼ੋਰ ਦੇ ਵਿੱਚ ਜਿਹੜਾ ਉਹ ਪ੍ਰਦਰਸ਼ਨ ਕਰਦੀ ਆ, ਉਹਨਾਂ ਨੂੰ ਸਵਾਲ ਜਵਾਬ ਕਰਦੀ ਆ। ਵਿਰੋਧ ਜਿਹੜਾ ਵਾ ਉਹ ਕਾਲੀਆਂ ਝੰਡੀਆਂ ਦੇ ਕੇ ਸਾਡਾ ਫਰਜ਼ ਆ ਕਿ ਆਪਾਂ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਤੇ ਕਾਲੀਆਂ ਝੰਡੀਆਂ ਦਿਖਾ ਕੇ ਉਹਨਾਂ ਨੂੰ ਸਵਾਲ ਜਵਾਬ ਕਰਨੇ ਆ, ਜੇ ਨਹੀਂ ਕਰਨ ਦਿੰਦੇ।
ਅੱਜ ਮੀਟਿੰਗ ਹੋਈ ਹੈ, ਕਿਹੜੇ ਪਿੰਡ ਦੀ ਆ?
ਅੱਜ ਜੀ ਗੁਰੂ ਕਾ ਬਾਗ ਜ਼ੋਨ ਦੇ ਅੰਦਰ ਮੋਹਣ ਭੰਡਾਰੀਆਂ ਪਿੰਡ ਹੈ, ਜਿੱਥੇ ਮੀਟਿੰਗ ਕਰਕੇ ਪਿੰਡ ਇਕਾਈ ਦਾ ਗਠਨ ਕੀਤਾ ਗਿਆ। ਇਹ ਸਾਡਾ ਪਿੰਡ ਜਿਹੜਾ ਪਹਿਲਾਂ ਜਥੇਬੰਦ ਨਹੀਂ ਸੀਗਾ, ਤੋ ਅੱਜ ਜਿਹੜਾ ਅੰਦੋਲਨ ਚੱਲ ਰਿਹਾ ਆਪਣੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ, ਤੋ ਇਸ ਅੰਦੋਲਨ ਤੋਂ ਪ੍ਰਭਾਵਿਤ ਹੋ ਕੇ ਇਹ ਸਾਡੇ ਵੀਰ ਜਿਹੜੇ ਆ ਆਪਣੇ ਘਰ ਦੀ ਲੜਾਈ ਸਮਝ ਕੇ ਸਾਡੇ ਨਾਲ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਲਈ ਜਥੇਬੰਦ ਹੋਏ ਆ। ਤੋ ਸਾਡਾ 30 ਤਰੀਕ ਨੂੰ ਜਿਹੜਾ ਜਥਾ ਫਿਰ ਦੁਬਾਰਾ ਜਾਣਾ ਵਾ ਆਪਣੇ ਸ਼ੰਭੂ ਬਾਰਡਰ ਦੇ ਉੱਤੇ, ਉਹਦੇ ਵਿੱਚ ਬੀਬੀਆਂ ਦਾ ਜਥਾ ਵੱਡੇ ਪੱਧਰ ਤੇ ਜਾਊਗਾ, ਕਿਉਂਕਿ ਕਣਕ ਦੀ ਕਟਾਈ ਦਾ ਸੀਜ਼ਨ ਚੱਲ ਰਿਹਾ, ਤੂੜੀ ਤੰਦ ਬਣਾਉਣਾ ਵਾ, ਹੋਰ ਕਣਕ ਜਿਹੜੀ ਆ ਮੰਡੀਆਂ ਦੇ ਵੇਚਣ ਸਾਡੇ ਭਰਾਵਾਂ ਨੇ ਜਾਣਾ। ਇਸ ਕਰਕੇ ਜਥੇਬੰਦੀ ਦੇ ਅੰਦਰ ਫੈਸਲਾ ਹੋਇਆ ਕਿ ਇਹ ਜਿਹੜਾ ਮੋਰਚਾ ਲੰਬਾ ਚੱਲਣਾ ਤੇ ਬੀਬੀਆਂ ਜਿਹੜਾ ਇਸ ਮੋਰਚੇ ਦੇ ਕੰਮ ਦੇ ਦਿਨਾਂ ਵਿੱਚ ਕਮਾਂਡ ਸੰਭਾਲਣਗੀਆਂ, ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਕਣਕ ਦਾ ਸੀਜ਼ਨ ਬੀਤ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਇਹ ਵੀਰ ਜਿਹੜਾ ਜਾ ਕੇ ਫਿਰ ਆਪਣੇ ਮੋਰਚੇ ਦੀ ਕਮਾਂਡ ਸੰਭਾਲਣਗੇ। ਤੇ ਇਹਦੇ ਨਾਲ ਹੀ ਜਿਹੜੇ ਸਾਡੇ ਹਰਿਆਣੇ ਦੇ ਤਿੰਨ ਸਿੰਘ ਜਿਹੜੇ ਆ ਕਿਸਾਨ ਆਗੂ, ਉਹ ਸਰਕਾਰ ਨੇ ਗ੍ਰਿਫਤਾਰ ਕੀਤੇ ਆ। ਅਜੇ ਤੱਕ ਉਹਨਾਂ ਆਗੂਆਂ ਦੀ ਜਿਹੜੀ ਆ ਰਿਹਾਈ ਨਹੀਂ ਹੋਈ। ਸ਼ੰਭੂ ਰੇਲਵੇ ਸਟੇਸ਼ਨ ਦੇ ਉੱਤੇ ਰੇਲਵੇ ਟਰੈਕ ਜਾਮ ਕੀਤਾ। ਜਿੰਨਾ ਚਿਰ ਤੱਕ ਉਹਨਾਂ ਆਗੂਆਂ ਦੀ ਰਿਹਾਈ ਨਹੀਂ ਹੁੰਦੀ, ਓਨਾ ਚਿਰ ਤੱਕ ਜਿਹੜਾ ਰੇਲਵੇ ਸਟੇਸ਼ਨ ਆ ਉਹ ਜਿਹੜਾ ਜਾਮ ਰਹੂਗਾ। ਧੰਨਵਾਦ ਜੀ।
ਤੇ ਪ੍ਰਧਾਨ ਜੀ, ਜਿੱਦਾਂ ਹੁਣ ਤੁਹਾਡੀ ਜਥੇਬੰਦੀ ਵੱਲੋਂ ਬੀਜੇਪੀ ਦਾ ਵਿਰੋਧ ਹੋ ਰਿਹਾ, ਪਿੰਡਾਂ ਦੇ ਵਿੱਚੋਂ ਆ ਰਹੇ ਨੇ, ਉਹਨਾਂ ਦਾ ਵਿਰੋਧ ਕਰ ਰਹੇ, ਪਰ ਕਿਤੇ ਨਾ ਕਿਤੇ ਸਵਾਲ ਇਹ ਵੀ ਖੜ੍ਹਾ ਹੋਣ ਡਿਆ ਕਿ ਕਿਸਾਨ ਹੀ ਉਹਨਾਂ ਨੂੰ ਸੱਦ ਰਹੇ ਨੇ।
ਦੇਖੋ ਜੀ, ਅਸਲ ਦੇ ਵਿੱਚ ਇਹ ਸ਼ਬਦਾਂ ਦਾ ਹੀ ਹੇਰ ਫੇਰ ਆ। ਅਸੀਂ ਵਿਰੋਧ ਨਹੀਂ ਕਰ ਰਹੇ।
ਜੀ।
ਸਾਡਾ ਆ ਕਿ ਇਹਨਾਂ ਨੇ 10 ਸਾਲ ਸੱਤਾ ਦਾ ਸੁੱਖ ਭੋਗਿਆ, ਪੂਰੇ ਦੇਸ਼ ਦਾ ਜਿੰਨੀ ਸਰਕਾਰੀ ਸੰਪਤੀ ਹੈਗੀ ਸੀ, ਪੂਰੇ ਪ੍ਰਾਈਵੇਟ ਕੰਪਨੀਆਂ ਦੇ ਹੱਥੀਂ ਜਿਹੜੀ ਚੜ੍ਹਾਤੀ ਇਹਨਾਂ ਨੇ, ਉਹਨਾਂ ਦਾ ਜਿਹੜਾ ਨਿੱਜੀਕਰਨ ਕੀਤਾ। ਤੋ ਇਸ ਵੇਲੇ ਸਾਡਾ ਰਾਈਟ ਬਣਦਾ ਦੇਸ਼ ਦੇ ਲੋਕਾਂ ਦਾ ਕਿ ਇਹ ਜਦੋਂ ਪਿੰਡਾਂ ਦੇ ਵਿੱਚ ਆਪਣੀ ਚੋਣ ਕੰਪੇਨ ਦੇ ਉੱਤੇ ਨਿਕਲਣ ਤੇ ਇਹਨਾਂ ਦੇ ਨਾਲ ਸਵਾਲ ਜਵਾਬ ਕੀਤੇ ਜਾਣ। ਤੋ ਉਹਨੂੰ ਜਿਹੜਾ ਰੰਗ ਦਿੱਤਾ ਜਾਂਦਾ ਵਿਰੋਧ ਦਾ, ਇਹ ਆਪਣੇ ਪੋਲੀਟੀਕਲ ਲੀਡਰਾਂ ਵੱਲੋਂ। ਅਸੀਂ ਵਿਰੋਧ ਨਹੀਂ ਕਰ ਰਹੇ, ਅਸੀਂ ਸਵਾਲ ਜਵਾਬ ਕਰ ਰਹੇ ਹਾਂ ਕਿ ਜੇ ਦੇਸ਼ ਦਾ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਜਾ ਕੇ ਆਪਣੀਆਂ ਹੱਕੀ ਮੰਗਾਂ ਲੈ ਕੇ ਸੰਘਰਸ਼ ਕਰ ਰਿਹਾ ਤੇ ਉਹਨਾਂ ਦੀ ਗੱਲ ਜਿਹੜੀ ਆ ਉਹ ਕਿਉਂ ਨਹੀਂ ਸੁਣੀ ਜਾ ਰਹੀ? ਸ਼ੁਭਕਰਨ ਜਿਹੜਾ ਵਾ 21 ਸਾਲ ਦਾ ਮੁੰਡਾ ਨੌਜਵਾਨ ਆਪਣੀਆਂ ਹੱਕੀ ਮੰਗਾਂ ਲੈ ਕੇ ਗਿਆ ਸੀਗਾ ਘਰੋਂ ਲੜਨ ਵਾਸਤੇ ਤੇ ਗੋਲੀ ਮਾਰ ਕੇ ਜਿਹੜਾ ਸ਼ਹੀਦ ਕੀਤਾ ਗਿਆ, ਕੀ ਉਹਦਾ ਦੋਸ਼ ਸੀਗਾ? ਸੋ ਇਹ ਜਿਹੜੇ ਸਾਡੇ ਲਖੀਮਪੁਰ ਖੀਰੀ ਦੇ ਦੋਸ਼ੀ ਆ ਅਜੇ ਮਿਸ਼ਰਾ, ਉਹਨਾਂ ਦੇ ਉੱਤੇ 120 ਬੀ ਦਾ ਪਰਚਾ ਦਰਜ ਆ ਤੇ ਕੀ ਉਹਨਾਂ ਨੂੰ ਫੇਰ ਜਿਹੜਾ ਭਾਜਪਾ ਸਰਕਾਰ ਦਾ ਬਣਦਾ ਸੀਗਾ ਕਿ ਫਿਰ ਜਿਹੜਾ ਉਹਨਾਂ ਨੂੰ ਟਿਕਟ ਦਿੱਤੀ ਜਾਵੇ? ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਸਵਾਲ ਜਵਾਬ ਕਰ ਰਹੇ ਹਾਂ। ਜੇ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਆ ਤੇ ਠੀਕ ਆ, ਵੈਲ ਗੁੱਡ ਆ। ਜੇ ਨਹੀਂ ਜਵਾਬ ਦਿੰਦੇ ਸਾਡੇ ਸਵਾਲਾਂ ਦੇ ਤੇ ਫਿਰ ਅਸੀਂ ਕਾਲੇ ਝੰਡਿਆਂ ਨਾਲ ਜਿਹੜਾ ਉਹਨਾਂ ਦਾ ਵਿਰੋਧ ਕਰਾਂਗੇ।
ਬੀਜੇਪੀ ਨੇ ਟਾਈਮ ਦਿੱਤਾ ਮੇਰੇ ਖਿਆਲ ਨਾਲ ਇਹ ਸਵਾਲ ਜਵਾਬ ਤੇ ਚੰਡੀਗੜ੍ਹ ਕਿਸਾਨ ਭਵਨ।
ਹਾਂ, ਇਹ ਟਾਈਮ ਕਿਸਾਨਾਂ ਵੱਲੋਂ ਦਿੱਤਾ ਗਿਆ ਕਿ ਜਦੋਂ ਸਾਡੇ ਕਿਸਾਨ ਪਿੰਡਾਂ ਦੇ ਵਿੱਚ ਜਾ ਕੇ ਇਹ ਗੱਲ ਕਹਿੰਦੇ ਸੀਗੇ, ਉਹਨਾਂ ਨੂੰ ਸਵਾਲ ਜਵਾਬ ਕਰਦੇ ਸੀ ਭਾਜਪਾ ਦੇ ਜਿਹੜੇ ਲੀਡਰ ਆਉਂਦੇ ਸੀ ਉਹਨਾਂ ਨੂੰ, ਤੇ ਉਹ ਕਹਿੰਦੇ ਸੀ ਕਿ ਇਹ ਸਾਡੇ ਜਿਹੜੇ ਆ ਵੱਡੇ ਲੀਡਰ ਆ ਜਿਹੜੇ ਪਾਰਲੀਮੈਂਟ 'ਚ ਬਹਿੰਦੇ ਆ, ਉਹ ਜਿਵੇਂ ਅਮਿਤ ਸ਼ਾਹ ਜੀ, ਪ੍ਰਧਾਨ ਮੰਤਰੀ, ਇਹ ਤੁਹਾਡੇ ਸਵਾਲਾਂ ਦੇ ਜਵਾਬ ਉਹ ਦੇਣਗੇ। ਤੋ ਅਜੇ ਤੱਕ ਭਾਜਪਾ ਸਰਕਾਰ ਵੱਲੋਂ ਕੋਈ ਇੱਦਾਂ ਦੀ ਜਿਹੜਾ ਸਾਨੂੰ ਮੈਸੇਜ ਨਹੀਂ ਆਇਆ। ਕਿਸਾਨ ਆਗੂਆਂ ਨੇ ਇਹ ਜਿਹੜਾ ਵਾ ਮੈਸੇਜ ਲਾਇਆ ਵਾ ਵੀ ਸਰਕਾਰ 23 ਤਰੀਕ ਨੂੰ, ਅੱਜ 22 ਤਰੀਕ ਆ, ਕੱਲ੍ਹ ਨੂੰ ਸਾਨੂੰ ਕਿਤੇ ਵੀ ਦਿੱਲੀ ਸੱਦ ਲੇ, ਚੰਡੀਗੜ੍ਹ ਸੱਦ ਲੇ ਜਾਂ ਆਪ ਸਾਡੇ ਕੋਲ ਆ ਜਾਣ ਤੇ ਅਸੀਂ ਬਹਿ ਕੇ ਜਿਹੜੇ ਆ ਇਹਨਾਂ ਸਵਾਲਾਂ ਦੇ ਉੱਤੇ ਐਨ ਵਿਚਾਰ ਚਰਚਾ ਕਰ ਲਈਏ ਕਿ ਸਾਡੀਆਂ ਦਲੀਲਾਂ ਭਾਰੀ ਹੁੰਦੀਆਂ ਸਰਕਾਰ ਦੇ ਉੱਤੇ ਕਿ ਜਾਂ ਸਰਕਾਰ ਦੀਆਂ ਦਲੀਲਾਂ ਭਾਰੀ ਹੁੰਦੀਆਂ, ਕਿ ਭਾਰਤ ਦੇ ਵਿੱਚ ਭਾਰਤ ਸਰਕਾਰ ਜਿਹੜੀ WTO ਦੇ ਵਿੱਚ ਜਾ ਰਹੀ ਆ, ਕਿ ਉਹਦੇ ਨਾਲ ਦੇਸ਼ ਦਾ ਫਾਇਦਾ ਹੋਊਗਾ ਕਿ ਜਾਂ ਦੇਸ਼ ਦੇ ਕਿਸਾਨ ਦਾ ਨੁਕਸਾਨ ਹੋਊਗਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਮੀਟਿੰਗ ਆ, ਸਰਕਾਰ ਕਰਦੀ ਆ ਜਾਂ ਨਹੀਂ ਕਰਦੀ, ਇਹ ਗੇਂਦ ਜਿਹੜੀ ਆ ਸਰਕਾਰ ਦੇ ਪਾਲੇ 'ਚ।
ਠੀਕ ਹੈ ਜੀ, ਧੰਨਵਾਦ।